ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ 12ਵੀਂ ਕਲਾਸ ਦੇ ਨਤੀਜਿਆਂ 'ਚ ਮਜ਼ਦੂਰ ਦੀ ਧੀ ਨੇ ਚਮਕਾਇਆ ਨਾਮ, ਬਲਾਕ ਪਾਤੜਾਂ 'ਚ ਪਹਿਲਾ ਅਤੇ ਪੰਜਾਬ 'ਚ 13ਵਾਂ ਰੈਂਕ ਕੀਤਾ ਹਾਸਲ। ਮਾਪਿਆਂ ਦੇ ਖੁਸ਼ੀ 'ਚ ਆਏ ਹੰਝੂ, ਆਈਪੀਐਸ ਅਫਸਰ ਬਣਨ ਦਾ ਸਜਾਇਆ ਸੁਪਨਾ। ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਵੱਲੋਂ ਐਲਾਨੇ 12ਵੀਂ ਕਲਾਸ ਦੇ ਨਤੀਜਿਆਂ ਵਿੱਚ ਕਸਬਾ ਘੱਗਾ ਦੇ ਇੱਕ ਮਜ਼ਦੂਰ ਦੀ ਧੀ ਕਿਰਨਜੋਤ ਕੌਰ ਨੇ ਬਲਾਕ ਪਾਤੜਾਂ 'ਚ ਪਹਿਲਾ ਅਤੇ ਪੰਜਾਬ ਪੱਧਰ ਤੇ 13ਵਾਂ ਰੈਂਕ ਹਾਸਲ ਕਰਕੇ ਇਲਾਕੇ ਅਤੇ ਸਕੂਲ ਦਾ ਨਾਮ ਰੌਸ਼ਨ ਕੀਤਾ ਹੈ। ਮਾਲਵਾ ਪਬਲਿਕ ਸਕੂਲ ਘੱਗਾ 'ਚ ਪੜ੍ਹਦੀ 12ਵੀਂ ਕਲਾਸ ਦੀ ਕਿਰਨਜੋਤ ਕੌਰ ਪੁੱਤਰੀ ਸੁਰਜੀਤ ਸਿੰਘ ਦੀ ਇਸ ਪ੍ਰਾਪਤੀ ਤੇ ਘਰ 'ਚ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ, ਜਿਨ੍ਹਾਂ 'ਚ ਸਕੂਲ ਪ੍ਰਿੰਸੀਪਲ ਅਤੇ ਸਟਾਫ ਵੱਲੋਂ ਘਰ ਪਹੁੰਚ ਕੇ ਜਿੱਥੇ ਉਸ ਦਾ ਹਾਰ ਪਾ ਕੇ ਸਵਾਗਤ ਕਰਦਿਆਂ ਵਧਾਈਆਂ ਵੀ ਦਿੱਤੀਆਂ, ਉੱਥੇ ਹੀ ਮੂੰਹ ਮਿੱਠਾ ਕਰਵਾਇਆ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ।
ਨਾਮ ਕਿਰਨਜੋਤ ਕੌਰ ਹੈ।
ਕਿਹੜੀ ਕਲਾਸ ਵਿੱਚ ਤੁਹਾਡੇ ਟੌਪਰ, ਕਿੰਨੇ ਨੰਬਰ ਆਏ ਨੇ?
ਪਲੱਸ 2 ਕਲਾਸ 'ਚ।
ਕਿਹੜੇ ਸਕੂਲ 'ਚ ਪੜ੍ਹਦੇ ਸੀ?
ਮਾਲਵਾ ਸਕੂਲ।
ਕੀ ਹਾਲਾਤ ਸੀ ਸਕੂਲ 'ਚ ਪੜ੍ਹਨ ਵੇਲੇ ਤੁਹਾਡੇ, ਜਿਵੇਂ ਤੁਸੀਂ ਪੜ੍ਹਦੇ ਸੀ, ਕਿਸ ਤਰ੍ਹਾਂ ਦਾ ਮਨ ਦੇ ਵਿੱਚ ਵਿਚਾਰ ਆਉਂਦੇ ਸੀ ਤੁਹਾਡੇ ਵੀ ਪੜ੍ਹਨਾ ਹੈ, ਅੱਗੇ ਪੜ੍ਹ ਕੇ ਕੀ ਬਣਨਾ ਹੈ ਤੇ ਕਿਸ ਤਰ੍ਹਾਂ ਦੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਮੁਸ਼ਕਿਲਾਂ ਦਾ ਵੈਸੇ ਸਾਹਮਣਾ ਤਾਂ ਕਰਨਾ ਪਿਆ, ਪਰ ਮੈਂ ਸੋਚਿਆ ਵੀ ਜਿਵੇਂ ਕਹਿੰਦੇ ਨੇ ਸਾਰੇ ਬਾਹਰ ਜਾਂਦੇ, ਕਹਿੰਦੇ ਸੋਚਦੇ ਨੇ ਵੀ ਕਹਿੰਦੇ ਨੇ ਆਈਲੈਟਸ ਕਰਕੇ ਬਾਹਰ ਜਾਣਾ, ਉਵੇਂ ਨਹੀਂ ਮੈਂ ਸੋਚਿਆ। ਮੈਂ ਸੋਚਿਆ ਵੀ ਕਹਿੰਦੇ ਨੇ ਇੱਥੇ ਰਹਿ ਕੇ ਹੀ ਸਾਰਾ ਕੁਛ ਕਰਨਾ।
ਬਾਹਰ ਜਾਣ ਦੀ ਇੱਛਾ ਨਹੀਂ ਹੈਗੀ?
ਨਹੀਂ।
ਕੀ ਬਣਨਾ ਚਾਹੁੰਦੇ ਹੋ?
ਆਈਪੀਐਸ ਅਫਸਰ।
ਕੀ ਸੋਚ ਹੈਗੀ ਆਈਪੀਐਸ ਬਣਨ ਦੀ?
ਉਹਨਾਂ ਦੇ ਜ਼ੁਲਮ ਨੂੰ ਰੋਕਣ ਵਾਸਤੇ ਇਹ ਮਤਲਬ ਜ਼ਰੂਰੀ ਹੈਗੀ ਹੈ।
ਇੱਥੇ ਭਾਰਤ 'ਚ ਰਹਿ ਕੇ ਸੇਵਾ
ਭਾਰਤ 'ਚ ਰਹਿ ਕੇ ਸੇਵਾ ਕਰਨੀ ਜ਼ਰੂਰੀ ਹੈ।
ਤੁਹਾਡੇ ਪਿਤਾ ਕੀ ਕੰਮ ਕਰਦੇ ਨੇ?
ਮਜ਼ਦੂਰੀ ਕਰਦੇ।
ਮਜ਼ਦੂਰੀ।
ਉਹਨਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ, ਚੰਗੇ ਨੰਬਰ ਲੈਣੇ ਚਾਹੀਦੇ।
ਜੀ, ਸਾਨੂੰ ਇਹ ਦੱਸਦੇ ਹੋਏ ਅੱਜ ਬੜਾ ਫਖਰ ਤੇ ਮਾਣ ਮਹਿਸੂਸ, ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹ ਬੱਚੀ ਕਿਰਨਜੋਤ, ਡਾਟਰ ਆਫ ਸੁਰਜੀਤ ਸਿੰਘ ਘੱਗਾ, ਜੋ ਕਿ ਇੱਕ ਮਜ਼ਦੂਰ ਇਨਸਾਨ ਨੇ, ਜਿਨ੍ਹਾਂ ਦਾ ਜਦੋਂ ਤੋਂ ਇਹਨਾਂ ਦੇ ਬੱਚੇ ਸਾਡੇ ਕੋਲ ਪੜ੍ਹ ਰਹੇ ਨੇ ਪਿਛਲੇ ਲਗਭਗ 20 ਸਾਲ ਤੋਂ, ਇਹਨਾਂ ਦੇ ਤਿੰਨ ਬੱਚੇ, ਤਿੰਨਾਂ ਨੇ ਹੀ ਸਾਡੇ ਕੋਲੋਂ ਹੀ ਐਜੂਕੇਸ਼ਨ ਸਾਰੀ ਲਈ ਹੈ ਔਰ ਇਹਨਾਂ ਨੇ ਲੋਕਾਂ ਦੇ ਖੇਤਾਂ ਵਿੱਚ ਕੰਮ ਕਰਕੇ, ਮਜ਼ਦੂਰੀ ਕਰਕੇ ਸਾਡੇ ਨਾਲ, ਮਤਲਬ ਇਹਨਾਂ ਬੱਚਿਆਂ ਨੂੰ ਜਦੋਂ ਅੱਜ ਬੜਾ ਮੁਸ਼ਕਿਲ ਦੌਰ ਹੈ, ਤਿੰਨ ਬੱਚੇ ਪੜ੍ਹਾਉਣਾ ਇੱਕ ਮਜ਼ਦੂਰ ਲਈ ਬਹੁਤ ਮੁਸ਼ਕਿਲ ਹੈ ਪ੍ਰਾਈਵੇਟ ਸਕੂਲ 'ਚ। ਹਾਲਾਂਕਿ ਸਕੂਲ ਨੇ ਵੀ ਹਮੇਸ਼ਾ ਇਹਨਾਂ ਨਾਲ ਬਹੁਤ ਕੋਆਪਰੇਟ ਕੀਤਾ। ਫੀਸਾਂ 'ਚ ਮਤਲਬ ਅਸੀਂ ਕੋਸ਼ਿਸ਼ ਕੀਤੀ ਕਿ ਜਿਸ ਤਰ੍ਹਾਂ ਦੀ ਇਹਨਾਂ ਦੀ ਮਾਲੀ ਹਾਲਤ ਸੀ, ਅਸੀਂ ਉਸ ਤਰ੍ਹਾਂ ਦਾ ਹੀ ਇਹਨਾਂ ਨਾਲ ਸਹਿਯੋਗ ਕੀਤਾ। ਅਤੇ ਸਭ ਤੋਂ ਵੱਡੀ ਗੱਲ, ਇਹਨਾਂ ਦੇ ਬੱਚਿਆਂ ਨੇ ਵੀ ਇਹਨਾਂ ਦਾ ਬਹੁਤ ਮਾਣ ਵਧਾਇਆ। ਤਿੰਨੋਂ ਬੱਚੇ, ਵੱਡੀ ਬੱਚੀ ਕੁਲਵਿੰਦਰ ਕੌਰ, ਉਸ ਤੋਂ ਬਾਅਦ ਬੱਚਾ ਦੂਸਰਾ ਸੀਗਾ ਗੁਰਪ੍ਰੀਤ ਸਿੰਘ ਤੇ ਤੀਸਰੀ ਇਹ ਕਿਰਨਜੋਤ। ਇਹਨੇ ਸਭ ਤੋਂ ਜ਼ਿਆਦਾ ਹਮੇਸ਼ਾ, ਦੋਨੋਂ ਬੱਚੇ ਉਹ ਵੀ ਫਸਟ ਆਉਂਦੇ ਸੀ। ਇਹਨੇ ਪੰਜਾਬ 'ਚ ਹੁਣ 12ਵੀਂ ਕਲਾਸ ਦੀ ਜਿਹੜੀ ਰਿਜ਼ਲਟ ਆਇਆ ਕੱਲ੍ਹ, ਤਾਂ ਇਹਨੇ 13ਵਾਂ ਰੈਂਕ, 388, 488 ਨੰਬਰ 500 ਚੋਂ ਲੈ ਕੇ ਇਹ ਪੰਜਾਬ ਪੱਧਰ ਤੇ 13ਵੇਂ ਰੈਂਕ ਤੇ ਆ ਕੇ ਇਹਨੇ ਸਾਡਾ ਵੀ ਤੇ ਆਪਣੇ ਮਾਤਾ ਪਿਤਾ ਦਾ ਵੀ ਨਾਮ ਰੋਸ਼ਨ ਕੀਤਾ। ਇਹ ਪਾਤੜਾਂ ਬਲਾਕ ਚੋਂ ਪਹਿਲੇ ਨੰਬਰ ਤੇ ਹੈ ਤੇ ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ। ਸਟਾਫ ਨੇ ਸਾਰੇ ਨੇ ਬਹੁਤ ਮਿਹਨਤ ਕੀਤੀ ਹੈ। ਇਹਦੇ ਜਿਵੇਂ ਫਿਜ਼ੀਕਲ ਚੋਂ ਔਰ ਹਿਸਟਰੀ ਚੋਂ 100 ਚੋਂ 100 ਨੇ ਸ਼ਾਇਦ, ਔਰ ਸੋਸ਼ੋਲੋਜੀ ਚੋਂ 100 ਚੋਂ 100 ਨੇ ਤੇ ਬਾਕੀ ਦੋ ਸਬਜੈਕਟਾਂ ਚੋਂ 95, 94 ਨੇ। ਪਰ ਇਹ 100 ਚੋਂ 100 ਵਾਲੀ ਸੀ ਹਮੇਸ਼ਾ। ਇਹ ਬੱਚੀ ਹਮੇਸ਼ਾ ਹਰ ਕੰਪੀਟੀਸ਼ਨ 'ਚ, ਹਰ ਟੈਸਟ 'ਚ ਹਮੇਸ਼ਾ ਅੱਗੇ ਰਹਿੰਦੀ ਸੀ।
ਤੁਹਾਡਾ ਸਾਥ ਰਹੇਗਾ ਪੂਰਾ ਬੱਚੀ ਦਾ ਜਦੋਂ ਤੱਕ ਇਹ ਬੱਚੇ ਜਾਂਦੇ, ਜੋ ਇੱਛਾ ਇਹਦੀ ਪੂਰੀ?
ਜੀ, ਮੇਰਾ ਹਰ ਬੱਚੇ ਨਾਲ ਹਮੇਸ਼ਾ ਪੂਰਾ ਸਾਥ ਰਹਿੰਦਾ ਹੈ ਔਰ ਇਹਦੇ ਨਾਲ ਸਪੈਸ਼ਲ ਹੈ, ਇਹਦੇ ਨਾਲ ਸਪੈਸ਼ਲ ਮੇਰਾ ਐਗਰੀਮੈਂਟ ਸੀਗਾ। ਇਹਦੇ ਮਦਰ ਨਾਲੋਂ ਜ਼ਿਆਦਾ ਮੈਂ ਇਹਨੂੰ ਪਿਆਰ ਕਰਦੀ ਸੀ। ਉਹ ਮੇਰੇ ਕੋਲ ਸ਼ਿਕਾਇਤ ਕਰ ਦਿੰਦੇ ਸੀ, ਪਰ ਮੈਂ ਇਹਦਾ ਸਾਥ ਦਿੰਦੀ ਸੀ ਹਮੇਸ਼ਾ।
ਠੀਕ ਹੈ। ਵਿੱਚੋਂ ਕਿਵੇਂ ਲੱਗ ਰਿਹਾ ਤੁਹਾਨੂੰ ਅੱਜ, ਮਹਿਸੂਸ ਕਿਵੇਂ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ।
ਉਮੀਦ ਸੀ ਬੇਟੀ ਤੋਂ?
ਹੈਂ?
ਬੇਟੀ ਤੋਂ ਉਮੀਦ ਸੀ ਤੁਹਾਨੂੰ ਵੀ?
ਹਾਂ ਜੀ, ਹਾਂ, ਉਮੀਦ ਤਾਂ ਹੈਗੀ ਤੀ।
ਕੰਮ ਕੀ
ਉਮੀਦ ਤਾਂ ਆਈ ਵਾਰ ਨਾ ਜੀ, ਇਹ ਵਧੀਆ ਪੜ੍ਹਦੀ ਹੈ। ਕੁਛ ਸਾਨੂੰ ਜਿਹੜਾ ਸਕੂਲ ਆ ਆਪਣਾ ਮਾਲਵਾ, ਸਾਡਾ ਵਧੀਆ ਸਹਿਯੋਗ ਦਿੱਤਾ ਜੀ ਇਹਨੇ ਬੱਚਿਆਂ ਬਾਰੇ, ਬਹੁਤ ਸੋਚਿਆ ਹੈ ਸਾਡੇ ਬਾਰੇ ਵੀ। ਸਾਡੀ ਗਰੀਬੀ ਵੀ ਦੇਖੀ ਇਹਨਾਂ ਨੇ। ਹਾਂ, ਸਾਰਾ
ਤੁਸੀਂ ਕਦੇ ਸੋਚਿਆ ਨਹੀਂ ਵੀ ਮੈਂ ਇੱਕ ਮਜ਼ਦੂਰੀ ਤੌਰ ਤੇ ਕੰਮ ਕਰਕੇ ਬੱਚੇ ਨੂੰ ਇੰਨੀ ਪੜ੍ਹਾ ਦੂੰਗਾ ਜਾਂ ਕਰ
ਨਹੀਂ, ਮੇਰੀ ਸੋਚ ਇਹੀ ਤੀ ਜੀ ਵੀ ਮੈਂ ਵਧੀਆ।
ਕਿੰਨਾ ਕੁ ਮਹਿਸੂਸ ਹੁਣ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਵੀ ਮੇਰੀ ਬੇਟੀ ਟੌਪਰ ਅੱਗੇ?
ਹਾਂ। ਦੇਖੋ ਜੀ, ਖੁਸ਼ੀ 'ਚ ਹੰਝੂ ਆ ਗਏ। ਚਲੋ।
ਵਾਸਤੇ, ਟੀਚਰਾਂ ਵਾਸਤੇ ਇਹੀ ਪਲ ਹੁੰਦੇ ਨੇ ਸਾਲ ਬਾਅਦ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਬੱਚੇ ਇਲਾਕੇ ਦਾ, ਸਕੂਲ ਦਾ ਤੇ ਪੇਰੈਂਟਸ ਦਾ ਨਾਮ ਰੋਸ਼ਨ ਕਰਦੇ ਨੇ। ਇਹਨਾਂ ਦੇ ਪਰਿਵਾਰ ਨੇ ਵੀ, ਸਕੂਲ ਨੇ ਵੀ ਹਰ ਪੱਖੋਂ ਬੱਚੀ ਦਾ ਸਾਥ ਦਿੱਤਾ ਤੇ ਬੱਚੀ ਨੇ ਵੀ ਰੱਜ ਕੇ ਮਿਹਨਤ ਕੀਤੀ ਹੈ। ਬਹੁਤ ਮਨ ਖੁਸ਼ ਹੁੰਦਾ ਜੀ। ਇਹੋ ਜਿਹੇ ਪਲ ਹਮੇਸ਼ਾ ਆਉਂਦੇ ਰਹਿਣ। ਸਾਰੇ ਬੱਚਿਆਂ ਨੂੰ ਇਹੀ ਮੈਸੇਜ ਹੈ, ਰੱਜ ਕੇ ਮਿਹਨਤ ਕਰੋ, ਆਪਣੇ ਇਲਾਕੇ ਦਾ, ਆਪਣੇ ਪੇਰੈਂਟਸ ਦਾ, ਆਪਣੇ ਸਕੂਲ ਦਾ ਨਾਂ ਰੋਸ਼ਨ ਕਰੋ।
ਕਿ ਤੁਹਾਡੇ ਬੇਟੀ ਨੇ ਇੱਕ ਵਧੀਆ ਰੈਂਕ ਪ੍ਰਾਪਤ ਕੀਤਾ ਹੈ ਬਲਾਕ ਦੇ ਵਿੱਚੋਂ, ਕੀ ਕਹਿਣਾ ਚਾਹੁੰਦੇ ਜੀ?
ਅੱਜ ਪਲੱਸ 2 ਦਾ ਰਿਜ਼ਲਟ ਆਉਣ ਤੋਂ ਬਾਅਦ ਬਹੁਤ ਹੀ ਫਖਰ ਮਹਿਸੂਸ ਹੋ ਰਿਹਾ ਹੈ। ਸਾਡੀ ਬੱਚੀ ਕਿਰਨਜੋਤ ਨੇ 13ਵਾਂ ਰੈਂਕ ਪ੍ਰਾਪਤ ਕੀਤਾ ਹੈ। ਇਹ 98 ਤੋਂ ਸਕੂਲ, ਮਾਲਵਾ ਪਬਲਿਕ ਸਕੂਲ ਦੀ ਸਥਾਪਨਾ ਹੋਈ ਸੀ, ਉਸੇ ਦਿਨ ਤੋਂ ਹੀ ਧਾਰਿਆ ਹੋਇਆ ਸੀ ਕਿ ਸਾਡਾ ਬੱਚਾ ਵੀ ਕਦੇ ਮੈਰਿਟ ਦੇ ਵਿੱਚ ਆਵੇ। ਤੇ ਹਰੇਕ ਸਾਲ ਅਸੀਂ ਕੋਸ਼ਿਸ਼ ਕਰਦੇ ਸੀ, ਸਾਡੇ ਟੀਚਰ, ਸਾਡਾ ਸਟਾਫ ਸਾਰਾ ਬਹੁਤ ਕੋਸ਼ਿਸ਼ ਕਰਦਾ ਸੀ ਤੇ ਇੱਕ ਦੋ ਰੈਂਕ ਨੰਬਰਾਂ ਤੋਂ, ਇੱਕ ਦੋ ਨੰਬਰਾਂ ਤੋਂ ਰਹਿ ਜਾਂਦਾ ਸੀ। ਅੱਜ ਸਾਡੀ ਬੇਟੀ ਨੇ ਇਹ ਸਾਡਾ ਟੀਚਾ ਪੂਰਾ ਕੀਤਾ ਹੈ। ਸਾਨੂੰ ਮਾਣ ਮਹਿਸੂਸ ਹੋ ਰਿਹਾ ਹੈ। ਸਾਡੇ ਟੀਚਰ ਅਮਨਿੰਦਰ ਜੀ ਅਤੇ ਸਾਡੇ ਰੁਪਿੰਦਰ ਜੀ ਅਤੇ ਆਪਣੇ ਸਰ ਬਿੰਦਰ ਸਰ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਇਹਨਾਂ ਸਬਜੈਕਟਾਂ ਤੋਂ 100 'ਚੋਂ 100 ਨੰਬਰ ਲੈ ਕੇ ਬੱਚੀ ਨੇ ਸਾਡਾ ਮਾਣ ਵਧਾਇਆ ਹੈ।
ਪਰਿਵਾਰ ਨੂੰ ਕਿਵੇਂ ਦੇਖਦੇ ਹੋ? ਪਰਿਵਾਰ ਜਿਵੇਂ ਇੱਕ ਮਜ਼ਦੂਰੀ ਕਰਦਾ ਸੀ, ਇੱਕ ਬੱਚੇ ਨੇ ਟੌਪਰ ਕੀਤਾ, ਤਾਂ ਪਰਿਵਾਰ ਦੇ ਅੱਜ ਮਾਹੌਲ ਘਰ ਦੇ ਵਿੱਚ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ? ਭਾਵੁਕ ਹੋਏ ਨੇ ਫਾਦਰ ਸਾਹਿਬ।
ਮੈਂ ਇਸ ਬੱਚੀ ਨੂੰ IPS ਅਫਸਰ ਬਣਨਾ ਦੇਖਣਾ ਚਾਹੁੰਦਾ। ਜੇਕਰ ਇਹਦੇ ਪਿਤਾ ਜੀ ਕੁਛ ਵੀ ਕੋਈ ਕਮੀਆਂ ਰਹਿੰਦੀਆਂ ਹੋਣਗੀਆਂ, ਕੋਈ ਖਰਚੇ ਵੱਲੋਂ ਜਾਂ ਕਿਸੇ ਤਰ੍ਹਾਂ ਵੀ ਮਾਲੀ ਹਾਲਤ, ਜੇ ਕੋਈ ਫੀਸਾਂ ਕਿਸੇ ਦੀ ਜ਼ਰੂਰਤ ਹੋਏਗੀ ਤਾਂ ਮੈਂ ਹਰ ਇੱਕ ਤਰ੍ਹਾਂ ਸਾਥ ਦਊਂਗਾ।
ਫਾਦਰ ਸਾਹਿਬ ਕੀ ਕਰਦੇ ਨੇ ਵੈਸੇ?
ਫਾਦਰ ਸਾਹਿਬ ਮਜ਼ਦੂਰੀ ਕਰਦੇ ਨੇ। ਲੱਗਦਾ ਹੈ ਉਸ ਹਿਸਾਬ ਨਾਲ ਕਿ ਜਿੰਨੇ ਖਰਚੇ ਹੈਗੇ ਅੱਗੇ ਉਹ ਕਰਨੇ ਬਹੁਤ ਔਖੀ ਗੱਲ ਹੈ, ਪਰੰਤੂ ਜੋ ਵੀ ਇਹਨਾਂ ਨੂੰ ਲੋੜ ਪਊਗੀ, ਕਿਤੇ ਵੀ ਲੋੜ ਪਊਗੀ ਕਿਸੇ ਫੀਲਡ ਦੇ ਵਿੱਚ, ਮੈਂ ਇਹਨਾਂ ਦਾ ਤਨੋਂ ਮਨੋਂ ਧਨੋਂ ਸਾਥ ਦਊਂਗਾ।
ਤੇ ਉਹ ਜਿਹੜੀਆਂ ਸਾਡੀਆਂ ਗੱਲਾਂ ਬਾਤਾਂ ਸੀਗੀਆਂ, ਜੋ ਅਸੀਂ ਬੱਚਿਆਂ ਨੂੰ ਜਿਵੇਂ ਮੋਟੀਵੇਟ ਕੀਤਾ ਤੇ ਸਾਡੀ ਬੱਚੀ ਨੇ ਉਹ ਗੱਲਾਂ ਨੂੰ ਆਪਣੇ ਅੰਦਰ ਧਾਰਿਆ। ਇਸ ਬੱਚੀ ਨੂੰ ਜਦੋਂ ਪੁੱਛਿਆ ਜਾਂਦਾ ਵੀ ਤੂੰ ਕੀ ਬਣੇਗੀ, ਇਹਨੇ ਕਦੇ ਵੀ ਇਹ ਨਹੀਂ ਕਿਹਾ ਮੈਂ ਬਾਹਰ ਜਾਣਾ। ਇਹ ਕਹਿੰਦੇ ਮੈਂ IPS officer ਬਣੂੰ। ਤੇ ਦੇਸ਼ ਦੇ ਵਿੱਚ ਰਹਿ ਕੇ, ਪੰਜਾਬ ਦੇ ਵਿੱਚ ਰਹਿ ਕੇ, ਇੱਕ ਤਾਂ ਕੁੜੀਆਂ ਦੇ ਨਾਲ ਜਿਹੜੇ ਅੱਜ ਮਾੜੇ ਹਾਲਾਤ ਨੇ, ਬਾਹਰ ਜਾਣ ਤੋਂ ਕੁੜੀਆਂ ਡਰਦੀਆਂ ਨੇ, ਮਾਹੌਲ ਬਹੁਤ ਜ਼ਿਆਦਾ ਖਰਾਬ ਹੈ, ਤੇ ਉਹਦੇ ਖਿਲਾਫ ਕਹਿੰਦੀ ਮੈਂ ਲੜਾਈ ਲੜਨੀ ਹੈ। ਤੇ ਜਿਹੜਾ ਦੇਸ਼ 'ਚ ਜਿਵੇਂ ਕਰਪਸ਼ਨ ਹੈ ਜਾਂ ਹੋਰ ਬਹੁਤ ਸਾਰੀਆਂ ਅਲਾਮਤਾਂ ਨੇ ਜਿਹੜੀਆਂ ਸਮਾਜ ਨੂੰ ਪਿੱਛੇ ਧੱਕ ਰਹੀਆਂ ਨੇ, ਉਹਦੇ ਖਿਲਾਫ ਲੜਨਾ, ਇਹ ਬੱਚੀ ਦਾ ਸੁਪਨਾ ਹੈ।